ਤਰਨਤਾਰਨ ਦੇ ਪਿੰਡ ਭੱਠਾ ਕੱਲਾ ਸਥਿਤ ਗੁਰਦੁਆਰਾ ਭਾਈ ਦਿਆਲਾ ਜੀ ਵਿਖੇ ਬੀਤੀ ਰਾਤ ਅਣਪਛਾਤੇ ਚੋਰਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਗੋਲਕ ਦੇ ਤਾਲੇ ਤੋੜ ਕੇ ਚੜਾਵੇ ਦੀ ਬਾਈ ਹਜ਼ਾਰ ਰੁਪਏ ਦੀ ਕਰੀਬ ਰਾਸ਼ੀ ਤੇ ਦਰਬਾਰ ਅੰਦਰ ਸੀਸੀਟੀਵੀ ਕੈਮਰਿਆਂ ਲਈ ਲਗਾਈ ਗਈ ਐਲਸੀਡੀ ਨੂੰ ਚੋਰੀ ਕਰ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਚੋਰੀ ਦੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਕੇ ਰਹਿ ਗਈ ਹੈ। ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਨੇ ਦੱਸਿਆ ਕਿ ਬੀਤੀ ਅੱਧੀ ਰਾਤ ਨੂੰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਦਰਬਾਰ ਵਿੱਚ ਦਾਖਲ ਹੋ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰ ਗੁਰਦੁਆਰਾ ਸਾਹਿਬ ਦੀ ਗੋਲਕ ਵਿੱਚੋਂ ਚੜਾਵੇ ਦੀ ਬਾਈ ਹਜ਼ਾਰ ਰੁਪਏ ਦੀ ਰਾਸ਼ੀ ਅਤੇ ਦਰਬਾਰ ਵਿੱਚ ਲੱਗੀ ਐਲਸੀਡੀ ਲੈ ਗਏ। ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਵੀ ਦੱਸਿਆ ਕਿ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚਲਦਿਆਂ ਸ਼ਰੇਆਮ ਲੁੱਟ ਖੋਹ ਤੇ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪੁਲਿਸ ਉਕਤ ਘਟਨਾਵਾਂ ਨੂੰ ਰੋਕਣ ਵਿੱਚ ਨਾਕਾਮ ਸਾਬਤ ਹੋ ਰਹੀ ਹੈ। ਸੇਵਾਦਾਰ ਵੱਲੋਂ ਲੁੱਟ ਖੋਹ ਦੀਆਂ ਘਟਨਾਵਾਂ ਪਿੱਛੇ ਨਸ਼ੇ ਨੂੰ ਮੁੱਖ ਕਾਰਨ ਦੱਸਦਿਆਂ ਕਿਹਾ ਗਿਆ ਕਿ ਨਸ਼ੇ ਦੇ ਦੌਰ ਵਿੱਚ ਲੁਟੇਰਿਆਂ ਵੱਲੋਂ ਸ਼ਰੇਆਮ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।
ਸੰਗਤ ਵੱਲੋਂ ਇਹ ਬਣਾਇਆ ਗਿਆ ਹੈ, ਕਾਰ ਸੇਵਾ ਚੱਲ ਰਹੀ ਹੈ। ਇਹ ਸੇਵਾ ਕਰਦੇ ਕਰਦੇ ਰਾਤ ਸਾਢੇ ਦਸ ਵਜੇ ਇੱਥੇ ਬੈਠੇ ਲੰਗਰ ਪਾਣੀ ਛਕ ਛਕਾ ਕੇ ਗਏ ਤੇ ਗਿਆਰਾਂ ਕੁ ਵਜੇ ਇੱਥੇ ਜਿਹੜੇ ਆ ਸੜਕ ਸੁਰੱਖਿਆ ਫੋਰਸ ਵਾਲੇ ਇੱਥੇ ਬੈਠੇ ਆ, ਉਹ ਵੀ ਇੱਥੇ ਬਹਿ ਕੇ ਗਏ। ਉਪਰੰਤ ਬਾਰਾਂ ਕੁ ਵਜੇ ਦੇ ਏੜਗੇ ਇੱਕ ਵਜੇ ਦੇ ਰਾਤ ਜਿਹੜੇ ਅਮਲੀ ਲੁਟੇਰੇ ਆਏ, ਉਹ ਦੋ ਸਿੰਘ ਪਰੇ ਲੰਗਰ ਹਾਲ ਦੇ ਵਿੱਚ ਪਏ ਸਨ। ਉਹਨਾਂ ਨੇ ਰਾਡਾਂ ਦੇ ਨਾਲ ਦਰਬਾਰ ਸਾਹਿਬ ਦਾ ਜਿਹੜਾ ਜਿੰਦਰਾ ਪੁੱਟਿਆ, ਨਾਲ ਉਹਨਾਂ ਨੇ ਕੁੰਡੇ ਪੁੱਟੇ, ਅੰਦਰ ਵੜੇ ਤੇ ਅੰਦਰ ਵੜ ਕੇ ਉਹ ਰਾਡ ਦੇ ਨਾਲ ਜਿਹੜੇ ਗੋਲਕ ਦੇ ਜਿੰਦਰੇ ਸੀ ਉਹ ਵੀ ਉਹਨਾਂ ਤੋੜੇ। ਉਹਨਾਂ ਨੇ ਉਹ ਜਿੰਨੀ ਕੁ ਮਾਇਆ ਸੀ ਉਹਦੇ ਵਿੱਚ ਉਹ ਅੰਦਰ ਪਿਆ ਸੀ, ਸਰੂਪੇ ਪਏ। ਰਾਤ ਨੂੰ ਆਰਤੀ ਆਰਤੇ ਬੱਚੇ ਕਰਦੇ ਆ, ਸੋ ਸਰੂਪੇ ਅੰਦਰ ਪਏ, ਉਹਨਾਂ ਸਰੂਪਿਆਂ ਵਿੱਚ ਪੈਸੇ ਪਾ ਕੇ ਉਹ ਬੰਨ੍ਹ ਕੇ ਲੈ ਗਏ। ਐਲ ਸੀ ਡੀ ਹੀ ਚਾਲੀ ਇੰਚ ਦੀ ਵੱਡੀ ਲੱਗੀ ਸੀ, ਜਿਹੜੀ ਕੈਮਰੇ ਵਾਲੀ ਸੀ, ਉਹ ਹੀ ਲੈ ਗਏ। ਤੇ ਇੱਥੇ ਪ੍ਰਸ਼ਾਸਨ ਬੜਾ ਸੋਹਣਾ ਸੁਚੱਜੇ ਢੰਗ ਦੇ ਨਾਲ ਸਾਰਾ ਹੀ ਕਾਰਵਾਈ ਕੀਤਾ ਹੈ। ਸਰਦਾਰ ਜੋ ਇੰਚਾਰਜ ਸਾਹਿਬ ਸਨ ਕੰਗਾਂ ਵਾਲੇ, ਉਹ ਸਾਰਾ ਸਟਾਫ ਇੱਥੇ ਪਹੁੰਚਿਆ, ਸੀ I D ਵਾਲੇ ਇੱਥੇ ਪਹੁੰਚੇ ਅੰਮ੍ਰਿਤਸਰ ਤੋਂ। ਇੱਥੇ ਸੜਕ ਸੁਰੱਖਿਆ ਫੋਰਸ ਜਿਹੜੇ ਨੌਜਵਾਨ ਹਨ ਉਹ ਵੀ ਇੱਥੇ ਪਹੁੰਚੇ, ਪੱਤਰਕਾਰ ਵੀ ਇੱਥੇ ਆਏ ਹਨ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਰਿਆਂ ਨੂੰ ਇਸ ਚੀਜ਼ ਦਾ ਦੁੱਖ ਹੈ ਕਿ ਜਿਹੜਾ ਇਹ ਕਾਂਡ ਹੋਇਆ ਹੈ ਨਹੀਂ ਹੋਣਾ ਚਾਹੀਦਾ। ਚਲੋ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸੇਵ ਹਨ, ਉਹਨਾਂ ਨੂੰ ਕੋਈ ਆਂਚ ਨਹੀਂ ਆਈ, ਪਰ ਉਹਨਾਂ ਲੁਟੇਰਿਆਂ ਨੇ ਜਿਹੜੀ ਚੀਜ਼ ਦੀ ਲੋੜ ਸੀ ਮਾਇਆ ਲੈ ਗਏ, ਐਲ ਸੀ ਡੀ ਲੈ ਗਏ, ਚਲੇ ਕੇ ਇੱਥੇ ਚਲੇ ਗਏ ਹਨ। ਉਹਨਾਂ ਦੀ ਭਾਲ ਕਰ ਰਹੇ ਹਨ। ਜਦ ਮਹੀਨੇ ਦੇ ਪਤਾ ਵੀਹ ਹਜ਼ਾਰ ਰੁਪਏ, ਪੱਚੀ ਹਜ਼ਾਰ ਰੁਪਏ ਕਿਹੜੇ ਕੋਲ ਦੇ ਪੈਸੇ ਗਿਣੇ ਹੁੰਦੇ ਆ, ਪੈਸੇ ਤੇ ਸੰਗਤ ਦੇ ਹੀ ਹੁੰਦੇ ਆ। ਅਸੀਂ ਖੋਲ੍ਹਦੇ ਦੋ ਤਿੰਨ ਮਹੀਨੇ, ਚੌ ਮਹੀਨੇ ਹੁੰਦੇ ਆ। ਇਹ ਜੀ ਵੇਖੋ, ਇਹ ਸਰਕਾਰਾਂ ਦਾ ਬੜਾ ਵੱਡਾ ਰੋਲ ਹੈ ਕਿ ਇਹ ਅਮਲੀ ਨੂੰ ਨਹੀਂ ਫੜਦੇ, ਕਿਸੇ ਲੁਟੇਰੇ ਨੂੰ ਨਹੀਂ ਫੜਦੇ। ਰਾਤ ਦਿਨ ਅੱਡਿਆਂ ਤੇ ਸੜਕਾਂ ਦੇ ਉੱਤੇ ਇਹਨਾਂ ਨੇ ਲੁੱਟਾਂ ਖੋਹਾਂ ਕਰਨ ਦਾ ਐਸਾ ਸਿਲਸਿਲਾ ਵੱਢਿਆ ਵਿੱਢਿਆ ਵਾ, ਭਾਵੇਂ ਕੋਈ ਬੰਦਾ ਮਰ ਜਾਵੇ ਚਾਹੇ ਰਹਿ ਜਾਵੇ, ਪਰਸ ਖੋਹਣ ਨੂੰ ਇਹ ਨਹੀਂ ਹਟਦੇ, ਜੋ ਇਹ ਵਾਲੀਆਂ ਚੈਨੀਆਂ ਖੋਹਣ ਨੂੰ ਇਹ ਨਹੀਂ ਹਟਦੇ। ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਸਖਤੀ ਦੇ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਆ ਜਿਹੜੀਆਂ ਗੋਲੀਆਂ ਆਪਾਂ ਸਰਕਾਰ ਨੇ ਲਾਈਆਂ ਹਨ ਹਸਪਤਾਲਾਂ ਵਿੱਚ, ਉਹਨਾਂ ਦੇ ਬਣਾ ਬਣਾ ਕੇ ਟੀਕੇ ਲਾਈ ਜਾਂਦੇ ਆ, ਉਹਨਾਂ ਨੂੰ ਬਣਾ ਬਣਾ ਕੇ ਪੀ ਜਾਂਦੇ ਆ, ਗੋਲੀਆਂ ਖਾਈ ਜਾਂਦੇ ਆ। ਸਾਰੇ ਪੰਜਾਬ ਦਾ ਜਿਹੜਾ ਵਾ ਬੜਾ ਵੱਡਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਆ ਦਿਮਾਗ ਕੰਮ ਨਹੀਂ ਕਰਦਾ। ਉਹਨਾਂ ਨੂੰ ਆਪਣੇ ਧੀਆਂ ਪੁੱਤਾਂ ਦੇ ਵਾਸਤੇ ਕੋਈ ਵਾਸਤਾ ਨਹੀਂ, ਘਰ ਦੇ ਨਾਲ ਵਾਸਤਾ ਨਹੀਂ, ਜੋ ਵੀ ਉਹਨਾਂ ਦੀ ਚੀਜ਼ ਹੱਥ ਵਿੱਚ ਉਹਨੂੰ ਵੇਚ ਹੀ ਦੇਣੀ ਆ। ਇਹ ਸਰਕਾਰਾਂ ਨੇ ਬਹੁਤ ਵੱਡੀ ਢਿੱਲ ਦਿੱਤੀ ਆ। ਕਿਉਂ ਦਿੱਤੀ ਆ ਕਿ ਪਤਾ ਨਹੀਂ ਸਰਕਾਰਾਂ ਦਾ ਇਹ ਖਿਆਲ ਆ ਕਿ ਪੰਜਾਬ ਦੀ ਧਰਤੀ ਤੇ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਗੈਰਤ ਵਾਲੀ ਆ, ਉਹ ਸਵਾਲ ਜਵਾਬ ਕਰਦੀ ਆ ਤੇ ਉਹ ਸਾਨੂੰ ਪੁੱਛਦੀ ਆ, ਤੇ ਇਹਨਾਂ ਨੂੰ ਗੋਲੀਆਂ ਦੇ ਕੇ ਮਾਰਿਆ ਜਾਵੇ, ਇਹਨਾਂ ਨੂੰ ਟੀਕੇ ਲਾ ਕੇ ਮਾਰਿਆ ਜਾਵੇ। ਪਹਿਲਾ ਜਿਹੜਾ ਦੌਰ ਸੀ ਉਹ ਅੱਤਵਾਦੀ ਖਾੜਕੂਵਾਦ ਦੇ ਵਿੱਚ ਨਾਸ ਕੀਤਾ, ਤੇ ਦੂਸਰਾ ਜਿਹੜਾ ਦੌਰ ਸੀ ਉਹ ਸਾਰੇ ਬੱਚੇ ਪਰਦੇਸ ਚਲੇ ਗਏ। ਤੀਸਰਾ ਜਿਹੜੇ ਰਹਿੰਦੇ ਉਹ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਗੋਲੀਆਂ ਮ- ਦੇ ਦੇ ਕੇ ਦੇ ਦੇ ਕੇ ਟੀਕੇ ਦੇ ਦੇ ਕੇ ਉਹਨਾਂ ਨੂੰ ਮਾਰੀ ਜਾਂਦੇ ਹਨ। ਪਿੰਡਾਂ ਦੇ ਵਿੱਚ ਇੰਨਾ ਵੱਡਾ ਇਹ ਧੰਦਾ ਚੱਲ ਰਿਹਾ ਏ, ਸਰਕਾਰਾਂ ਨੂੰ ਪਤਾ ਏ, ਪ੍ਰਸ਼ਾਸਨ ਨੂੰ ਪਤਾ ਏ ਕਿੱਡੇ ਵ- ਵੱਡੇ ਪੱਧਰ ਤੇ ਇਹ ਪ੍ਰੋਗਰਾਮ ਚੱਲ ਰਿਹਾ ਏ, ਤੇ ਇਹਨਾਂ ਨੂੰ ਚੱਲਣ ਵਾਸਤੇ ਖੁੱਲ੍ਹੀ ਛੁੱਟੀ ਦਿੱਤੀ ਆ। ਕੋਈ ਵੀ ਮੁਲਾਜ਼ਮ ਇਹਨਾਂ ਨੂੰ ਹੱਥ ਨਹੀਂ ਪਾਉਂਦਾ, ਕੋਈ ਫੜਦਾ ਨਹੀਂ, ਕੋਈ ਇਹਨਾਂ ਨੂੰ ਇਹਨਾਂ ਦੇ ਘਰਾਂ ਵਿੱਚ ਛਾਪੇ ਨਹੀਂ ਮਾਰਦਾ। ਇਹਨਾਂ ਕੋਲੋਂ ਇੰਨਾ ਡਰਦੇ ਆ ਕਿ ਜੇ ਕਿਤੇ ਮਰ ਗਿਆ ਸਾਡੇ ਤੇ ਕੋਈ ਕਤਲ ਪੈ ਜਾਣਾ, ਸਾਨੂੰ ਪੈਸੇ ਦੇਣੇ ਪੈਣੇ ਆ। ਉਹ ਥਾਣਿਆਂ ਚੌਂਕੀਆਂ ਵਿੱਚ ਨਹੀਂ ਰੱਖਦੇ। ਇਹ ਜਿਹੜੇ ਆ ਲੋਕਾਂ ਤੇ ਭਾਰੂ ਬਣੇ ਪਏ ਆ ਕਿ ਜਿਹੜਾ ਵੀ ਉਹਨਾਂ ਦੇ ਦਾਅ ਆ ਗਿਆ, ਭਾਵੇਂ ਚੈਨੀ ਆ ਗਈ, ਭਾਵੇਂ ਪਰਸ ਆ ਗਿਆ, ਬਟੂਆ ਆ ਗਿਆ, ਉਹਨਾਂ ਨੇ ਖੋਹ ਕੇ ਚਾਹੇ ਬੰਦਾ ਮਰ ਜਾਵੇ ਚਾਹੇ ਰਹਿ ਜਾਵੇ, ਉਹਨਾਂ ਨੂੰ ਇਹ ਚੀਜ਼ ਨਾਲ ਕੋਈ ਵਾਸਤਾ ਨਹੀਂ। ਨਿਤਾ ਪ੍ਰਤੀ ਇਹ ਸੜਕਾਂ ਦੇ ਉੱਤੇ ਹਾਦਸੇ ਹੁੰਦੇ ਆ। ਮੈਂ ਆਪ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਕਿ ਇਹ ਵੱਡੇ ਪੱਧਰ ਤੇ ਜਿਹੜਾ ਤੁਸੀਂ ਸੰਘਰਸ਼ ਚਲਾਇਆ ਹੈ, ਇਹ ਸਾਰਿਆਂ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੂੰ ਪਤਾ ਵਾ, ਪੁਲਿਸ ਵਾਲਿਆਂ ਨੂੰ ਪਤਾ ਵਾ, ਪਿੰਡਾਂ ਵਾਲਿਆਂ ਨੂੰ ਪਤਾ ਵੀ ਕਿਹੜਾ ਕਿਹੜਾ ਧੰਦਾ ਕਰਦੇ ਹਨ। ਉਹ ਸਾਰੇ ਹੀ ਉਹਨਾਂ ਨੂੰ ਉਹਨਾਂ ਤੇ ਸਖਤੀ ਨਾਲ ਕਰੜੀ ਕਾਰਵਾਈ ਕੀਤੀ ਜਾਵੇ ਕਿ ਜਿਹੜਾ ਇਹ ਪੰਜਾਬ ਬਚ ਸਕੇ। ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਜਦੋਂ ਇਸ ਸਬੰਧ ਵਿੱਚ ਪੁਲਿਸ ਚੌਕੀ ਕੰਗ ਦੇ ਇੰਚਾਰਜ ਮੁਖਤਾਰ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਗਿਆ ਤੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਬਹੁਤ ਹੀ ਜਲਦ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਜਦੋਂ ਉਹਨਾਂ ਨੂੰ ਲਗਾਤਾਰ ਲੁੱਟ ਖੋਹ ਦੀਆਂ ਵਾਪਰ ਰਹੀਆਂ ਘਟਨਾਵਾਂ ਬਾਰੇ ਪੁੱਛਿਆ ਗਿਆ ਤਾਂ ਮੁਖਤਾਰ ਸਿੰਘ ਨੇ ਕਿਹਾ ਕਿ ਅਪਰਾਧੀਆਂ ਨੇ ਤਾਂ ਅਪਰਾਧ ਕਰਨਾ ਹੁੰਦਾ ਹੈ ਤੇ ਪੁਲਿਸ ਨੇ ਇਸ ਨੂੰ ਰੋਕਣਾ ਹੁੰਦਾ ਹੈ, ਸੋ ਪੁਲਿਸ ਆਪਣੀ ਡਿਊਟੀ ਮੁਸਤੈਦੀ ਨਾਲ ਕਰ ਰਹੀ ਹੈ।
ਉਹਦੇ ਵਿੱਚ ਜੀ ਹੈੱਡ ਗ੍ਰੰਥੀ ਆ ਉੱਥੇ ਦੇ ਗੁਰਵਿੰਦਰ ਸਿੰਘ ਜੀ, ਉਹਨਾਂ ਸਟੇਟਮੈਂਟ ਦਿੱਤੀ ਆ ਵੀ ਮਿਤੀ ਪੰਜ ਅੱਠ ਪੰਜ ਤੇ ਛੇ ਤਰੀਕ ਨੂੰ ਦਰਮਿਆਨੀ ਰਾਤ ਨੂੰ ਦੋ ਅਣਪਛਾਤੇ ਵਿਅਕਤੀ ਆਏ ਆ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚੋਂ ਬਾਈ ਹਜ਼ਾਰ ਰੁਪਈਆ ਤੇ ਇੱਕ ਗੁਰਦੁਆਰਾ ਸਾਹਿਬ ਦੀ ਐਲ ਸੀ ਡੀ ਮਤਲਬ ਚੋਰੀ ਕਰ ਲਈ ਆ। ਉਹਦੇ ਵਿੱਚ ਕੇਸ ਰਜਿਸਟਰ ਕਰਤਾ ਜੀ ਅਸੀਂ, ਉੱਤੇ ਜਿਹੜੇ ਸੀਸੀਟੀਵੀ ਕੈਮਰੇ ਆ ਉਹ ਖੰਗਾਲੇ ਜਾ ਰਹੇ ਆ। ਜਲਦੀ ਤੋਂ ਜਲਦੀ ਇਹਨਾਂ ਨੂੰ ਜਿਹੜਾ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਨਹੀਂ ਜੀ, ਅਸੀਂ ਹੁਣ ਵੀ ਨਾਕਾ ਲਾਇਆ ਹੋਇਆ ਵਾ, ਅਸੀਂ ਨਾਕਾਬੰਦੀ ਕਰਕੇ ਇਹਨਾਂ ਨੂੰ ਰੱਖੀਦਾ ਕੰਟਰੋਲ ਪੂਰਾ।
ਬਾਕੀ ਕ੍ਰਾਈਮ ਨੇ ਹੋਣਾ ਜੀ ਤੇ ਪੁਲਿਸ ਨੇ ਰੋਕਣਾ ਉਹਨੂੰ।